ਤੁਹਾਨੂੰ ਦਿਖਾਵਾਂਗੇ। 22, 23, ਇਨਫੈਕਟ 21, 22 ਔਰ 23, 3 ਦਿਨ ਦਾ ਮੇਨ ਸਮਾਗਮ ਇੱਕ ਤਰੀਕੇ ਨਾਲ ਸੀ ਔਰ ਵਧੀਆ ਮੌਸਮ, ਧੁੱਪ। ਉਸ ਤੋਂ ਬਾਅਦ 24 ਤਰੀਕ ਆਈ ਹੈ ਤਾਂ ਇੱਥੇ ਫੇਰ ਇੱਕ ਵਾਰ ਦੁਬਾਰਾ ਸੰਘਣੀ ਧੁੰਦ ਹੈ ਔਰ ਧੁੰਦ ਦੀ ਵਜ੍ਹਾ ਦੇ ਨਾਲ ਜ਼ਬਰਦਸਤ ਠੰਡ ਵੀ ਹੈ। 22 ਤੇ 23 ਤਰੀਕ ਮੈਂ ਖਾਸ ਤੌਰ ਤੇ ਕਹਿ ਰਿਹਾ ਕਿਉਂਕਿ 22 ਤਰੀਕ ਨੂੰ pran pratishtha ਦਾ ਸਮਾਗਮ ਸੀ ਔਰ 23 ਤਰੀਕ ਨੂੰ ਆਮ ਲੋਕਾਂ ਦੇ ਲਈ ਕਪਾਟ ਖੋਲ੍ਹੇ ਗਏ। ਇਸ ਕਰਕੇ ਉਸ ਸਮੇਂ ਬਹੁਤ ਭੀੜ ਸੀ, ਪਰ ਧੁੱਪ ਬਹੁਤ ਵਧੀਆ 2 ਦਿਨ ਨਿਕਲੀ ਹੈ। ਮੌਸਮ ਅੱਜ ਬਹੁਤ ਠੰਡਕ ਵਾਲਾ ਹੈ ayodhya ਨਗਰੀ ਦੇ ਵਿੱਚ, ਪਰ ਬਾਵਜੂਦ ਇਸ ਦੇ ਜਿਹੜਾ ਉਤਸ਼ਾਹ ਹੈ ਉਸ ਤਰੀਕੇ ਨਾਲ ਹੀ ਹੈ। 23 ਤੇ 24 ਦੇ ਵਿੱਚ ਬਦਲਿਆ ਕੀ? 23 ਔਰ 24 ਤਰੀਕ ਦੇ ਵਿੱਚ ਬਦਲਿਆ ਇਹ ਹੈ ਕਿ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਨੂੰ, ਜਿਹੜੇ ਇੱਥੇ ਦੀ ਉੱਤਰ ਪ੍ਰਦੇਸ਼ ਪੁਲਿਸ, ਉਹਨਾਂ ਨੂੰ ਸਮਝ ਆ ਗਿਆ ਕਿ ਜਿਹੜੇ ਇਹ ਸ਼ਰਧਾਲੂ ਨੇ ਇਸੇ ਤਰੀਕੇ ਨਾਲ ਆਉਣਗੇ, ਇਸ ਕਰਕੇ ਜਿਹੜੇ ਇੰਤਜ਼ਾਮ ਕੀਤੇ ਗਏ ਨੇ ਹੋਰ ਜ਼ਿਆਦਾ ਦਰੁਸਤ ਕਰਨ ਦੀ ਜ਼ਰੂਰਤ ਹੈ। ਤਾਂ 23 ਤੋਂ 24 ਆਉਂਦੇ ਆਉਂਦੇ ਰਾਤ ਭਰ ਟੀਮਾਂ ਲੱਗੀਆਂ ਰਹੀਆਂ, ਥੋੜੀ ਜਿਹੀ ਵਿਵਸਥਾ ਨੂੰ ਸੁਧਾਰਨ ਦੀ ਕੋਸ਼ਿਸ਼ ਹੋਈ ਹੈ ਤਾਂ ਕਿ ਜਿਹੜੇ ਲੋਕ ਆ ਰਹੇ ਨੇ ਆਪਣੀਆਂ ਫੈਮਿਲੀਆਂ ਦੇ ਨਾਲ, ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ, ਉਹਨਾਂ ਨੂੰ ਉਸ ਭੀੜ ਦੇ ਵਿੱਚ ਧੱਕਾ ਮੁੱਕੀ ਦਾ ਸ਼ਿਕਾਰ ਨਾ ਹੋਣਾ ਪਵੇ। ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕੱਲ੍ਹ ਤੇ ਅੱਜ ਦੀ ਤਸਵੀਰ ਦੇ ਵਿੱਚ ਬਦਲਿਆ ਹੋਇਆ ਇਹ ਹੈ ਕਿ ਹੁਣ ਤੁਹਾਨੂੰ ਲਾਈਨ ਨਜ਼ਰ ਆ ਰਹੀ ਹੈ ਔਰ ਲਾਈਨ ਅੱਗੇ ਵੱਧਦੀ ਜਾ ਰਹੀ ਹੈ, ਰੋਕਿਆ ਨਹੀਂ ਜਾ ਰਿਹਾ ਫਿਲਹਾਲ ਕਿਉਂਕਿ ਭੀੜ ਉਸ ਤਰੀਕੇ ਨਾਲ ਨਹੀਂ ਹੈ, ਪਰ ਲਾਈਨ ਕਰੀਬ ਕਰੀਬ 1 ਕਿਲੋਮੀਟਰ ਤੱਕ ਪਿੱਛੇ ਹੈਗੀ ਹੈ। ਜਦੋਂ ਅਸੀਂ ayodhya ਰਾਮਨਗਰੀ ਦੇ ਅੰਦਰ ਐਂਟਰ ਕਰਦੇ ਹਾਂ, ਬਿਲਕੁਲ ਮੇਨ ਗੇਟ ਤੋਂ, ਸੁਗਰੀਵ ਗੇਟ ਇਸ ਨੂੰ ਕਿਹਾ ਜਾ ਰਿਹਾ ਹੈ, ਇੱਥੋਂ ਜਦੋਂ ਐਂਟਰ ਕਰਨਾ ਹੈ ਤਾਂ ਕਰੀਬ 1 ਕਿਲੋਮੀਟਰ ਲੰਬੀ ਲਾਈਨ ਹੈ। ਹਾਲਾਂਕਿ ਲਾਈਨ ਇਹ ਨਹੀਂ ਹੈ ਕਿ ਰੁਕਿਆ ਹੋਇਆ ਜਾਂ ਰੁਕੀ ਹੋਈ ਹੈ, ਬਿਲਕੁਲ ਇੱਕ ਇੱਕ ਦੋ ਦੋ ਕਰਕੇ ਲੋਕ ਅੱਗੇ ਵਧ ਰਹੇ ਨੇ, ਜਾ ਰਹੇ ਨੇ। ਤਾਂ ਪਹਿਲੀ ਤਸਵੀਰ ਤੁਸੀਂ ਲਾਈਨ ਦੀ ਦੇਖ ਰਹੇ ਹੋ, ਜਿੱਥੇ ਤੱਕ ਕੈਮਰੇ ਦੀ ਨਜ਼ਰ ਜਾ ਰਹੀ ਹੈ ਤੁਹਾਨੂੰ ਲੋਕ ਤੁਰੇ ਆਉਂਦੇ ਨਜ਼ਰ ਆ ਰਹੇ ਹੋਣਗੇ। ਤੁਸੀਂ ਲਤਾ ਚੌਂਕ ਵਾਲੇ ਪਾਸੇ ਤੋਂ ਆਓ ਜਾਂ ਫਿਰ ਦੂਜੇ ਵਾਲੇ ਪਾਸੇ ਤੋਂ ਆਓ ਤਾਂ ਤੁਹਾਨੂੰ ਲਾਈਨ ਦੇ ਵਿੱਚ ਲੱਗਣਾ ਹੋਏਗਾ। ਉਹ ਦੂਰ ਜਾ ਕੇ ਘੁੰਮ ਕੇ ਲਾਈਨ 'ਚ ਲੋਕ ਲੱਗ ਰਹੇ ਨੇ। ਮੈਂ ਇਹ ਤਸਵੀਰਾਂ ਇਸ ਕਰਕੇ ਦਿਖਾ ਰਿਹਾ ਕਿਉਂਕਿ ਬਹੁਤ ਸਾਰੇ ਲੋਕ ਇੱਥੇ ਆਉਣ ਦਾ ਇੰਤਜ਼ਾਰ ਕਰ ਰਹੇ ਸੀ, ਪਰ ਕੱਲ੍ਹ ਵਾਲੀਆਂ ਤਸਵੀਰਾਂ ਨੇ ਉਹਨਾਂ ਨੂੰ ਸ਼ਾਇਦ ਚਿੰਤਾ ਦੇ ਵਿੱਚ ਪਾ ਦਿੱਤਾ ਹੋਵੇ ਕਿ ਅਸੀਂ ਕਿਵੇਂ ਜਾਈਏ, ਸਾਨੂੰ ਹੋਰ ਇੰਤਜ਼ਾਰ ਕਰਨਾ ਹੋਏਗਾ। ਤਾਂ ਸਥਿਤੀ ਥੋੜ੍ਹੀ ਜਿਹੀ ਸੁਧਰੀ ਹੈ। ਹਾਂ, ਤੁਸੀਂ ਇੱਕ ਦੋ ਦਿਨ ਹੋਰ ਲਵੋ, ਉਸ ਤੋਂ ਬਾਅਦ ਤੁਸੀਂ ਜੇ ਪੰਜਾਬ ਤੋਂ ਆ ਰਹੇ ਹੋ, ਪਠਾਨਕੋਟ ਤੋਂ ਆ ਰਹੇ ਹੋ, ਤੁਸੀਂ ਹੁਸ਼ਿਆਰਪੁਰ ਤੋਂ ਆ ਰਹੇ ਹੋ ਜਾਂ ਤੁਸੀਂ ਲੁਧਿਆਣੇ ਤੋਂ, ਬਠਿੰਡੇ ਤੋਂ, ਫਤਿਹਗੜ੍ਹ ਸਾਹਿਬ ਤੋਂ ਆ ਰਹੇ ਹੋ, ਤਾਂ ਫਿਰ ਦਿੱਕਤ ਵਾਲੀ ਗੱਲ ਨਹੀਂ ਹੈ ਕਿਉਂਕਿ ਇੱਥੇ ਚੀਜ਼ਾਂ ਦਰੁਸਤ ਹੋਈਆਂ ਨੇ ਪਿਛਲੇ 24 ਘੰਟਿਆਂ ਦੇ ਵਿੱਚ। ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ। ਤਾਂ ਲਾਈਨਾਂ ਦੂਰ ਅੰਦਰ ਜਾਂਦੇ ਨੇ ਲੋਕ ਔਰ ਤੁਸੀਂ ਦੇਖ ਪਾ ਰਹੇ ਹੋ ਕੋਰੀਡੋਰ ਦੇ ਵਿੱਚ ਕੱਲ੍ਹ ਕੀ ਇਹਨਾਂ ਨੇ ਕੀਤਾ ਸੀ, ਜਿਹੜਾ ਇੱਥੇ ਦਾ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੇ ਇੱਥੇ ਬੈਰੀਕੇਡਸ ਦੇ ਹਰਡਲਸ ਬਣਾ ਦਿੱਤੇ ਸੀ ਕਿ ਪਹਿਲਾ ਬੈਰੀਕੇਡ ਉੱਥੇ ਭੀੜ ਰੋਕੀ ਹੋਈ ਹੈ, ਜਦੋਂ 1000 ਬੰਦਾ ਇਕੱਠਾ ਹੋ ਗਿਆ ਤਾਂ ਪਹਿਲਾ ਬੈਰੀਕੇਡ ਹਟਾਉਂਦੇ ਸੀ, ਭੱਜ ਕੇ ਭੀੜ ਜਾਂਦੀ ਸੀ, ਦੂਜੇ ਬੈਰੀਕੇਡ ਦੇ ਉੱਤੇ ਪਹੁੰਚ ਜਾਂਦੀ ਸੀ, ਬਹੁਤ ਧੱਕਾ ਮੁੱਕੀ ਹੁੰਦੀ ਸੀ, ਬੈਰੀਕੇਡ ਤੋੜਨ ਵਾਲੇ ਕਰ ਦਿੱਤੇ, ਫਿਰ ਅਗਲੇ ਬੈਰੀਕੇਡ ਤੇ ਰੋਕ ਲਿਆ, ਉਸ ਤੋਂ ਅੱਗੇ ਜਾਂਦੇ ਸੀ, ਫਿਰ ਬੈਰੀਕੇਡ ਰੋਕਿਆ ਹੋਇਆ ਸੀ। ਤਾਂ ਪੁਲਿਸ ਨੂੰ ਸਮਝ ਆ ਗਿਆ ਕਿ ਉਹ ਬੜੀ ਦਿੱਕਤ ਹੈ, ਇਸ ਤਰੀਕੇ ਨਾਲ ਨਹੀਂ ਹੋ ਸਕਦਾ, ਤਾਂ ਉਸ ਚੀਜ਼ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਹੋਈ ਹੈ। ਰੈਪਿਡ ਐਕਸ਼ਨ ਫੋਰਸ ਇੱਥੇ, CRPF ਜਿਹੜੀਆਂ ਸੈਂਟਰਲ ਏਜੰਸੀਜ਼ ਨੇ, ਉਹਨਾਂ ਨੂੰ ਇੱਥੇ ਲਗਾਇਆ ਗਿਆ। ਬਹੁਤ ਸਾਰੀਆਂ ਚੀਜ਼ਾਂ, ਆਈਪੀਐਸ ਅਫਸਰ ਬਹੁਤ ਸਾਰੇ ਇੱਥੇ ਸਾਨੂੰ ਮੌਜੂਦ ਆਏ। ਤਾਂ ਕੱਲ੍ਹ ਤੇ ਅੱਜ ਦੇ ਵਿੱਚ ਇਹ ਫਰਕ ਨਜ਼ਰ ਆ ਰਿਹਾ ਹੈ। ਤਾਂ ਜਿਹੜੇ ਲੋਕ ਆਉਣ ਵਾਲੇ, ਜਾਣ ਵਾਲੇ, ਉਹਨਾਂ ਦੇ ਰਾਹ ਅਲੱਗ ਕਰ ਦਿੱਤੇ ਗਏ। ਇਸ ਕਰਕੇ ਆਰਾਮ ਨਾਲ ਆ ਰਹੇ ਨੇ ਲੋਕ, ਆਰਾਮ ਨਾਲ ਜਾ ਰਹੇ ਨੇ, ਕੋਈ ਜ਼ਿਆਦਾ ਹੁਣ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਔਰ ਉਮੀਦ ਕਰਦੇ ਹਾਂ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਜਿਹੜੀ ਭਗਤਾਂ ਦੀ ਭੀੜ ਹੈ, ਹੋਰ ਵੀ ਇੱਥੇ ਉਮੀਦ ਹੈ ਪਹੁੰਚੇਗੀ। ਪਰ ਕਿਉਂਕਿ ਪਹਿਲਾ ਦਿਨ ਸੀ, ਜਿਹੜੇ ਲੋਕ 18 ਨੂੰ, 19 ਨੂੰ, 20 ਨੂੰ, 21 ਨੂੰ ਪਹੁੰਚ ਗਏ, 22 ਨੂੰ ਇੱਥੇ ਪਹੁੰਚ ਗਏ, ਉਹ ਸਾਰੇ ਨੇ 23 ਤਰੀਕ ਨੂੰ ਮੱਥਾ ਟੇਕਿਆ। ਇਸ ਕਰਕੇ ਲੱਖਾਂ ਲੋਕਾਂ ਨੇ ਮੱਥਾ ਟੇਕਿਆ ਔਰ ਉਸ ਦਾ ਤੁਸੀਂ ਇਹ ਨਤੀਜਾ ਕਹਿ ਸਕਦੇ ਹੋ ਕਿ ਜਿਹੜੀ ਜਿੰਨੀ ਕੁ ਵਿਵਸਥਾ ਕੀਤੀ ਗਈ ਸੀ, ਉਹ ਪੂਰੀ ਚਰਮਰਾ ਗਈ। ਅੱਜ ਥੋੜਾ ਜਿਹਾ ਕੰਟਰੋਲ ਦੇ ਵਿੱਚ ਜ਼ਰੂਰ ਹੈਗੀਆਂ ਨੇ ਸਥਿਤੀ। ਆਓ ਅਸੀਂ ਹੋਰ ਅੱਗੇ ਵਧਦੇ ਹਾਂ, ਤੁਹਾਨੂੰ ਬਾਹਰ ਦੀ ਤਸਵੀਰ ਵੀ ਦਿਖਾਉਂਦੇ ਹਾਂ। ਇੱਥੋਂ ਅੰਦਰ ਇੱਧਰ ਨੂੰ ਜਦੋਂ ਅਸੀਂ ਅੰਦਰ ਜਾਂਦੇ ਹਾਂ ਤਾਂ ਰਾਮ ਜਨਮ ਭੂਮੀ ਦੇ ਦਰਸ਼ਨ ਆਪਾਂ ਕਰ ਪਾਉਂਦੇ ਹਾਂ ਔਰ ਦੂਜੇ ਪਾਸੇ ਬਾਹਰ ਮੈਂ ਆਵਾਂ, ਹੁਣ ਮੈਂ ਤੁਹਾਨੂੰ ਲਾਈਨ ਵਾਲੇ ਪਾਸੇ ਲੈ ਕੇ ਜਾਊਂਗਾ ਕਿ ਕਿਵੇਂ ਕਿੰਨੀ ਵੱਡੀ ਲਾਈਨ ਹੈ। ਹਰ ਕੋਈ ਸ਼ਰਧਾ ਭਾਵ ਦੇ ਨਾਲ ਇੱਥੇ ਪਹੁੰਚਿਆ ਹੋਇਆ ਹੈ। ਔਰ ਦੇਖੋ, ਗੱਲ ਇਹ ਵੀ ਹੈ, ਮੈਂ ਸ਼ੁਰੂਆਤ 'ਚ ਕਿਹਾ ਕਿ ਇੱਕ ਹੋਰ ਸਵੇਰ ਹੈ ayodhya ਨਗਰੀ ਦੇ ਵਿੱਚ, ਪਰ ਸਵੇਰ ਦੇ ਵਿੱਚ ਕੋਈ ਫਰਕ ਨਹੀਂ ਹੈ। ਫਰਕ ਦਾ ਮਤਲਬ ਇਹ ਹੈ ਕਿ ਜਿਹੋ ਜਿਹਾ ਜੋਸ਼ ਸਾਨੂੰ 19 ਨੂੰ, 20 ਨੂੰ, 21 ਨੂੰ, 22 ਨੂੰ, ਜਿਸ ਦਿਨ ਸਮਾਗਮ ਸੀ ਉਸ ਦਿਨ ਨਜ਼ਰ ਆ ਰਿਹਾ ਸੀ, ਕੁਝ ਉਸ ਤਰੀਕੇ ਦਾ ਹੀ ਜੋਸ਼ ਅੱਜ ਵੀ ਨਜ਼ਰ ਆ ਰਿਹਾ ਹੈ। ਜੈ ਘੋਸ਼ ਜੈ ਸ਼੍ਰੀ ਰਾਮ ਦੇ, ਉਸ ਤੋਂ ਬਾਅਦ ਜਿਹੜੇ ਲੋਕ ਨੇ ਵੱਖ-ਵੱਖ ਤਰੀਕੇ ਦੇ ਨਾਲ ਪਹੁੰਚੇ ਹੋਏ ਨੇ ਇੱਥੇ, ਉਹ ਹਰ ਇੱਕ ਤਸਵੀਰ ਹੁਣ ਵੀ ਅੱਜ ਵੀ ਨਜ਼ਰ ਆ ਰਹੀ ਹੈ। ਦੇਖੋ, ਇੱਕ ਮਹਿਲਾ ਇੱਥੇ ਪਹੁੰਚੀ ਹੋਈ ਹੈ ਔਰ ਤੁਲਸੀ ਦਾ ਜਿਹੜਾ ਪੌਦਾ ਹੈ ਉਹ ਲੈ ਕੇ ਇੱਥੇ ਪਹੁੰਚੇ ਨੇ। ਤਾਂ ਇਹ ਵੀ ਇੱਕ ਰੰਗ ਹੈ, ਇਹ ਸ਼ਰਧਾ ਹੈ ਦਰਅਸਲ ਕਿ ਲੋਕ ਕਿਸ ਤਰੀਕੇ ਦੇ ਨਾਲ ਇੱਥੇ ਸੈਲੀਬ੍ਰੇਟ ਕਰਨ ਪਹੁੰਚੇ ਨੇ ਇਸ ਪੂਰੇ ਓਕੇਜ਼ਨ ਨੂੰ ਜਾਂ ਫਿਰ ਰਾਮਲਲਾ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਨੇ। ਬਹੁਤ ਸਾਰੇ ਲੋਕਾਂ ਦੇ ਜ਼ੁਬਾਨ ਦੇ ਉੱਤੇ ਇਹ ਗੱਲ ਹੁੰਦੀ ਹੈ ਕਿ ਬਹੁਤ ਦੇਰ ਬਾਅਦ ਸਾਨੂੰ। कहाँ से आए आप?
जय श्री राम। गोकर्ण से, कर्नाटक, कर्नाटका गोकर्ण।
कर्नाटक से आए हुए हैं। जी जी, कहाँ से आए हैं?
महाराष्ट्र से।
महाराष्ट्र से ਆਏ ਹੋਏ हैं। ਤਾਂ ਬਹੁਤ ਦੂਰ ਦੂਰ ਤੋਂ ਲੋਕ ਇੱਥੇ ਪਹੁੰਚ ਰਹੇ ਨੇ। ਆਪਾਂ ਨੂੰ ਸਾਰੀਆਂ ਤਸਵੀਰਾਂ ਅਸੀਂ ਲਗਾਤਾਰ ਦਿਖਾਈਆਂ ਨੇ, ਉਹਨੇ ਕਹਾਣੀ ਬਿਆਨ ਕੀਤੀ ਹੈ। ਆਓ ਤੁਹਾਨੂੰ ਇੱਧਰ ਹੋਰ ਵੀ ਦਿਖਾਉਂਦੇ ਹਾਂ ਕਿ ਕਿਵੇਂ ਰਾਮ ਰੰਗ ਦੇ ਵਿੱਚ ਲੋਕ ਰੰਗੇ ਜਾ ਰਹੇ ਨੇ। ਆ ਕੇ ਇੱਥੇ ਤਿਲਕ ਕਰਵਾਉਣ ਦੀ ਕੋਸ਼ਿਸ਼ ਹੁੰਦੀ ਹੈ। ਇੱਕ ਪਹਿਲਾਂ ਫੁੱਲ ਦੇ ਨਾਲ ਤਿਲਕ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ ਮੱਥੇ ਦੇ ਉੱਤੇ ਜੈ ਸ਼੍ਰੀ ਰਾਮ ਲਿਖਵਾਉਣਾ ਹਰ ਕੋਈ ਇੱਥੇ ਚਾਹੁੰਦਾ ਹੈ। ਔਰ ਇਹ ਅੱਜ ਦੀ ਤਸਵੀਰ ਨਹੀਂ ਹੈ, ਪਿਛਲੇ ਕਈ ਦਿਨਾਂ ਤੋਂ ਅਸੀਂ ਤਸਵੀਰ ਦੇਖ ਪਾ ਰਹੇ ਹਾਂ ਕਿ ਇਹ ਤਸਵੀਰ ਇੱਥੇ ਜੈ ਸ਼੍ਰੀ ਰਾਮ ਲੋਕ ਲਿਖਵਾਉਣਾ ਚਾਹੁੰਦੇ ਨੇ। ਤਾਂ ਉਸ ਦੀਆਂ ਤਸਵੀਰਾਂ ਇੱਕ ਵਾਰ ਫਿਰ ਤੋਂ ਸਾਡੀ ਸਕਰੀਨ ਦੇ ਉੱਤੇ ਔਰ ਇਹ ਰੰਗ ਲਗਾਤਾਰ ਪ੍ਰਭੂ ਸ਼੍ਰੀ ਰਾਮ ਦੇ, ਰਾਮ ਨਗਰੀ ਦੇ ਜਿਹੜੇ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਰੰਗ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਝ ਇਸ ਤਰੀਕੇ ਦੇ ਨਾਲ ਹੀ ਹੋਣਗੇ। ਕੋਸ਼ਿਸ਼ ਕਰਾਂਗੇ।
आप कहाँ से आई हैं? कहाँ से आई हैं?
औरंगाबाद, औरंगाबाद।
जी जी, महाराष्ट्र से आई हैं।
महाराष्ट्र। हाँ।
ये क्या, कौन सा पौधा है?
हाँ।
तुलसी का। क्या क्या भावना आपके मन में, कैसे ये सर पर रख के लाई हैं वहां से?
हाँ, भावना कर क्या है, राम का दर्शन होना।
जी।
हाँ।
राम की भावना रख क्या है।
जी, आप साथ आए हैं इनके?
यहाँ औरत है हमारी, घर वाले, घर वाले, घर वाले।
जी जी जी, ऐसे ही सर पे रख के लाए हैं वहां से?
हाँ, घर से औरंगाबाद से लाए ले। हाँ, संभाजी नगर।
जी जी। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ। कहाँ से आए हैं?
हम छतरपुर जिला मध्य प्रदेश से आ रहे हैं।
जी, मध्य प्रदेश से आए हैं। तो अंदर दर्शन हो गए?
हाँ, दर्शन हो गया सर, बढ़िया दर्शन।
हाँ, बहुत अच्छा।
आनंद आया?
बढ़िया नदी में बढ़िया दर्शन।
चलिए फिर जय श्री राम।
जय श्री राम।
ਜੀ, ਤਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਜੈ ਸ਼੍ਰੀ ਰਾਮ ਗੂੰਜਦਾ ਹੋਇਆ ਨਜ਼ਰ ਆਉਂਦਾ ਹੈ। कहाँ से आए हैं?
गुजरात से, वडोदरा से आए हैं।
गुजरात से आए हैं, वडोदरा से। बताइए, किस तरह दर्शन हुए अभी कि नहीं?
अभी दर्शन के लिए ही जा रहे हैं।
दर्शन के लिए जा रहे हैं। तो कब चले थे, यहाँ पर आए हैं? भीड़ तो बहुत है।
हम 19 से निकले थे वडोदरा से और 20 को लखनऊ आ गए थे और लखनऊ में 2 दिन रुकना पड़ा, रास्ते बंद हो गए थे, ऐसा बोला गया था इसलिए।
जी। ठीक है, ठीक है। तो अभी अभी दर्शन करने के लिए जा रहे हैं। चलिए, ਜੈ ਸ਼੍ਰੀ ਰਾਮ। ਤਾਂ ਇਹ ਤਸਵੀਰਾਂ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਬਹੁਤ ਦੂਰ ਦੂਰ ਤੋਂ, ਅਲੱਗ-ਅਲੱਗ ਥਾਵਾਂ ਤੋਂ ਲੋਕ ਇੱਥੇ ਪਹੁੰਚੇ ਹੋਏ ਨੇ। ਲਗਾਤਾਰ ਤਸਵੀਰ ਅਸੀਂ ਦੇਖ ਪਾ ਰਹੇ ਹਾਂ, ਉਹੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਵੀ ਹੈ। ਔਰ ਤੁਸੀਂ ਦੇਖੋ, ਇੱਕ ਤਿਰੰਗਾ ਝੰਡਾ ਇੱਕ ਨੌਜਵਾਨ ਲਏ ਹੋਏ ਨਜ਼ਰ ਆ ਰਿਹਾ। ਅਜੇ ਜੇਕਰ ਪਿੱਛੇ ਦਿਖਾ ਸਕੋ, ਤਿਰੰਗਾ ਝੰਡਾ ਲਹਿਰਾ ਰਿਹਾ ਹੈ ਕੋਈ ਰਾਮ ਜੀ ਦਾ। भैया, कहाँ से आए हो? कहाँ से आए हो?
बिहार।
ऐसी स्केटिंग करते हुए कितने किलोमीटर?
370।
थोड़ा आगे, वहीं से आए हो इतनी दूर से?
हाँ।
कहाँ?
हम छपरा से, छपरा जिला।
छपरा, छपरा से आए हैं। बताइए, कैसा रहा अनुभव रास्ते में, इतनी ठंड में ऐसी स्केटिंग करते हुए?
हाँ, ऐसे स्केटिंग करते हुए।
अकेले आए, कोई और भी है?
नहीं, मेरा दोस्त है, वो साइकिल से आया है।
अच्छा, वो साइकिल से आप स्केटिंग करते हुए।
हाँ, और हम हाँ स्केटिंग करते हुए।
चलिए, बहुत बढ़िया। तो स्केटिंग करते हुए एक बार थोड़ा दर्शकों को दिखा भी दीजिए, लोगों तक पहुंच जाएगा कि कैसे आप कितनी स्पीड से आए।
क्या चला के आए थे, चला के दिखाएं।
ਜੀ, ਤਾਂ ਸਕੇਟਿੰਗ ਕਰਦੇ ਹੋਏ ਬਿਹਾਰ ਦੇ ਛਪਰਾ ਜ਼ਿਲ੍ਹੇ ਤੋਂ ਇਹ ਨੌਜਵਾਨ ਇੱਥੇ ਪਹੁੰਚੇ। ਹਾਂ ਜੀ।
2000 किलोमीटर कर्नाटक से चल के आया मैं।
जी, पैदल आए हो? कब निकले थे?
हाँ जी। दिसंबर 9 तारीख को शुरू करा जी। यहाँ पे ayodhya को 17 तारीख को आ गया, पहुंच गया यहाँ पे।
आप दिसंबर कितनी तारीख को निकले थे?
दिसंबर 9 तारीख को।
ਜੀ
9 दिसंबर को।
हाँ जी।
अरे, 2000 किलोमीटर पैदल चल के आए हैं।
ਠੀਕ ਹੈ ਗੌਰਵ।
हाँ जी, 1 महीना 9 दिन पकड़ा जी।
एक महीना 9 दिन।
हाँ जी।
ਚਲਿਏ, ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਔਰ ਉਹੀ ਤਸਵੀਰਾਂ, ਕਿਉਂਕਿ ਬਹੁਤ ਦੂਰ ਦੂਰ ਤੋਂ ਲੋਕ ਪੈਦਲ ਵੀ ਚੱਲ ਕੇ ਇੱਥੇ ਪਹੁੰਚੇ ਹੋਏ ਨੇ। ਤਾਂ ਅੱਗੇ ਵੀ ਇਸੇ ਤਰੀਕੇ ਨਾਲ ਕੋਸ਼ਿਸ਼ ਕਰਾਂਗੇ ਤਸਵੀਰਾਂ ਦਿਖਾਉਂਦੇ ਰਹੀਏ। ਔਰ ਇੱਕ ਇੱਥੇ ਅਲੱਗ ਤਰੀਕੇ ਨਾਲ ਸੱਜ ਕੇ ਪਹੁੰਚੇ ਹੋਏ ਨੇ, ਉਹਨਾਂ ਨੂੰ ਵੀ ਅਸੀਂ ਗੱਲਬਾਤ ਕਰਨ ਦੀ ਅੰਦਰ ਚਲੇ ਗਏ ਨੇ। ਤਾਂ ਕੋਸ਼ਿਸ਼ ਇਹੀ ਹੈ ਕਿ ਤਸਵੀਰਾਂ ਦਿਖਾਉਂਦੇ ਰਹੀਏ। ਵਾਪਸ ਅਸੀਂ ਸਟੂਡੀਓ ਦਾ ਰੁਖ ਕਰਦੇ ਹਾਂ।
ਜੀ
ਗੁਰਜੋਤ, ਤਾਂ ਇਹ ਰੰਗ ਹੈ ਰਾਮ ਨਗਰੀ ਦੇ ਜੋ ਲਗਾਤਾਰ ਅਸੀਂ ਦੇਖ ਪਾ ਰਹੇ ਹਾਂ ਔਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਪਾ ਰਹੇ ਹਾਂ ਹਰ ਇੱਕ ਤਸਵੀਰ। ਮੈਂ ਫੇਰ ਦੁਬਾਰਾ ਕਹਿ ਰਿਹਾ ਹਾਂ ਕਿ ਵਿਵਸਥਿਤ ਹੋਈਆਂ ਚੀਜ਼ਾਂ ਇੱਥੇ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਸਥਿਤੀ ਹੋਰ ਕੰਟਰੋਲ ਦੇ ਵਿੱਚ ਹੋਏਗੀ ਔਰ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਰਧਾਲੂ ਇੱਥੇ ਪਹੁੰਚਣਗੇ, ਕਿਉਂਕਿ ਪਹਿਲਾ ਦਿਨ ਸੀ 23 ਜਨਵਰੀ ਦਾ, ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚ ਗਏ, ਪਰ ਹੁਣ ਸਥਿਤੀ ਥੋੜੀ ਕੰਟਰੋਲ ਦੇ ਵਿੱਚ ਹੈ ਔਰ ਉਮੀਦ ਕਰਦੇ ਹਾਂ ਕਿ ਜਿਹੜੇ ਇੱਥੇ ਦਰਸ਼ਨ ਕਰਨ ਦੇ ਲਈ ਆਉਣਾ ਚਾਹੁੰਦੇ ਨੇ ਉਹ ਆਉਣਗੇ ਔਰ ਬਹੁਤ ਵਧੀਆ ਤੇ ਸ਼ਾਂਤੀ ਦੇ ਨਾਲ ਉਹਨਾਂ ਨੂੰ ਦਰਸ਼ਨ ਕਰਨ ਦਾ ਮੌਕਾ ਵੀ ਮਿਲੇਗਾ।
ਜੀ ਜੀ ਹੂੰ।